ਇਹ ਤਸਵੀਰਾਂ ਦੇਖ ਰਹੇ ਹੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਪਿੰਡ ਮਿੱਡਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਐਸਐਸਪੀ ਡਾਕਟਰ ਅਖਿਲ ਚੌਧਰੀ ਆਈਪੀਐਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਪਿੰਡ ਮਿੱਡਾ ਦੇ ਵਿੱਚ ਨਸ਼ਾ ਤਸਕਰ ਦੀ ਪ੍ਰਾਪਰਟੀ ਸੀਲ ਕਰਨ ਵਿੱਚ ਪਹੁੰਚੇ ਹੋਏ ਸਰਦਾਰ ਜਸਪਾਲ ਸਿੰਘ ਡੀਐਸਪੀ ਲੰਬੀ, ਇੰਸਪੈਕਟਰ ਦਵਿੰਦਰ ਸਿੰਘ ਮੁੱਖ ਅਫਸਰ ਥਾਣਾ ਕਬਰਵਾਲਾ ਅਤੇ ਚੌਂਕੀ ਇੰਚਾਰਜ ਸਰਦਾਰ ਸੁਖਜੀਤ ਸਿੰਘ। ਦੇਖ ਰਹੇ ਹੋ ਪਿੰਡ ਮਿੱਡਾ ਦੇ ਵਿੱਚ ਨਸ਼ਾ ਤਸਕਰ ਦੀ ਪ੍ਰਾਪਰਟੀ ਸੀਲ ਕਰਨ ਵਿੱਚ ਪਹੁੰਚੇ ਹੋਏ, ਜਿੱਥੇ ਉਹਨਾਂ ਨੇ ਤਲਵਿੰਦਰ ਰਾਮ ਉਰਫ ਧਰਮਿੰਦਰ ਦੀ ਪ੍ਰਾਪਰਟੀ ਨੂੰ ਸੀਲ ਕਰਕੇ ਘਰ ਦੇ ਅੱਗੇ ਜੋ ਨੋਟਿਸ ਚਿਪਕਾਇਆ ਗਿਆ, ਜਿੱਥੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ। ਇਹ ਦੇਖੋ ਤਸਵੀਰਾਂ ਪਿੰਡ ਮਿੱਡਾ ਦੀਆਂ।
ਪੰਜਾਬ ਸਰਕਾਰ ਵੱਲੋਂ ਪੂਰੀ ਪੰਜਾਬ ਸਟੇਟ ਦੇ ਅੰਦਰ ਨਸ਼ੇ ਦੇ ਖਾਤਮੇ ਦੇ ਲਈ ਜਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਇੱਕ ਵਿਸ਼ੇਸ਼ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ। ਉਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਯੋਗ ਹਦਾਇਤਾਂ ਤੇ ਸ਼੍ਰੀ ਅਖਿਲ ਚੌਧਰੀ ਜੀ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀਆਂ ਯੋਗ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਸਾਡੇ ਐਸਐਚਓ ਕਬਰਵਾਲਾ ਰਵਿੰਦਰ ਕੁਮਾਰ ਔਰ ਸੁਖਜੀਤ ਸਿੰਘ ਚੌਕੀ ਇੰਚਾਰਜ ਦੀ ਜਿਹੜੀ ਹੈਗੀ ਹੈ ਯੋਗ ਅਗਵਾਈ ਦੇ ਵਿੱਚ ਅਸੀਂ ਪਿੰਡ ਮਿੱਡਾ ਦੇ ਧਰਮਿੰਦਰ ਰਾਮ ਪੁ- ਪੁੱਤਰ ਦਰਸ਼ਨ ਰਾਮ, ਜਿਹੜਾ ਕਿ ਇੱਕ ਨਸ਼ਾ ਸਮਗਲਰ ਹੈ, ਉਸ ਦੇ ਉੱਪਰ ਜਿਹੜੇ ਹੈਗੇ ਆ ਅ, ਭੁੱਕੀ ਚੂਰਾ ਪੋਸਤ ਵੇਚਣ ਦੇ, ਮੈਡੀਕਲ ਨਸ਼ੇ ਵੇਚਣ ਦੇ ਔਰ ਹੈਰੋਇਨ ਚਿੱਟਾ ਵੇਚਣ ਦੇ ਪਰਚੇ ਦਰਜ ਹੈ। ਔਰ ਉਸੇ ਪਰਚਾ ਦੇ ਜਿਹੜੇ ਉਹਦੇ ਦਰਜ ਹੈ, ਉਹਨੂੰ ਅਸੀਂ ਵੈਰੀਫਾਈ ਕਰਕੇ ਉਹਦੀ ਜਿਹੜੀ ਪ੍ਰਾਪਰਟੀ ਹੈ ਕੁੱਲ ਅਠਾਰਾਂ ਲੱਖ ਬਾਈ ਹਜ਼ਾਰ ਰੁਪਏ ਦੀ, ਜਿਹੜੀ ਉਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਜਾਇਦਾਦ ਬਣਾਈ ਹੈ, ਉਹ ਅਸੀਂ ਜਿਹੜੀ ਹੈਗੀ ਆ ਦਾ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ ਔਰ ਅਸੀਂ ਉਸ ਦੀ ਜਿਹੜੀ ਹੈ ਪ੍ਰਾਪਰਟੀ ਅਠਾਰਾਂ ਲੱਖ ਬਾਈ ਹਜ਼ਾਰ ਦੀ ਫਰੀਜ਼ ਕਰਾਈ ਹੈ। ਹੁਣ ਇਹ ਆਪਣੀ ਇਸ ਪ੍ਰਾਪਰਟੀ ਦੇ ਨਾ ਕੋਈ ਲੋਨ ਲੈ ਸਕਦਾ ਹੈ ਤੇ ਨਾ ਇਹਨੂੰ ਕਿਸੇ ਤਰ੍ਹਾਂ ਦਾ ਵੇਚ ਵੱਟ ਸਕਦਾ ਹੈ।